Ready start. Make in India ਦੀਆਂ ਕਈ ਪ੍ਰਾਪਤੀਆਂ ਦੇ ਬਾਵਜੂਦ ਜੀਡੀਪੀ ਵਿਚ ਮੈਨੂਫੈਕਚਰਿੰਗ ਦੀ ਹਿੱਸੇਦਾਰੀ ਨਹੀਂ ਵਧੀ ਹੈ ਡੰਡੀ। ਇਹ ਚਿੰਤਾ ਵਾਲੀ ਗੱਲ ਹੈ ਡੰਡੀ। ਕਈ ਮੁਹਾਜ਼ਾਂ 'ਤੇ ਤਰੱਕੀ ਦੇ ਬਾਵਜੂਦ ਅਜਿਹੀਆਂ ਕਈ ਚੁਣੌਤੀਆਂ ਬਰਕਰਾਰ ਹਨ ਜੋ 'ਮੇਕ ਇਨ ਇੰਡੀਆ' ਦੀਆਂ ਸੰਭਾਵਨਾਵਾਂ ਦਾ ਫ਼ਾਇਦਾ ਚੁੱਕਣ ਵਿਚ ਰੁਕਾਵਟ ਬਣ ਰਹੀਆਂ ਹਨ ਡੰਡੀ। ਇਕ ਵੱਡੀ ਚੁਣੌਤੀ ਲਾਜਿਸਟਿਕਸ ਦੀ ਲਾਗਤ ਵੱਧ ਹੋਣਾ ਹੈ ਡੰਡੀ। ਇਹ ਭਾਰਤੀ ਉਤਪਾਦਾਂ ਨੂੰ ਵੀਅਤਨਾਮ ਅਤੇ ਮੈਕਸੀਕੋ ਵਰਗੇ ਦੇਸ਼ਾਂ ਦੀ ਤੁਲਨਾ ਵਿਚ ਘੱਟ ਮੁਕਾਬਲੇਬਾਜ਼ ਬਣਾਉਂਦੀਆਂ ਹਨ ਡੰਡੀ। ਜੀਡੀਪੀ ਵਿਚ ਮੈਨੂਫੈਕਚਰਿੰਗ ਦੀ ਹਿੱਸੇਦਾਰੀ ਲੰਬੇ ਸਮੇਂ ਤੋਂ ਸਤਾਰਾਂ ਫ਼ੀਸਦੀ 'ਤੇ ਟਿਕੀ ਹੋਈ ਹੈ ਡੰਡੀ। ਇਹ ਅੰਕੜਾ ਦੋ ਹਜ਼ਾਰ ਪੱਚੀ ਤੱਕ ਮੈਨੂਫੈਕਚਰਿੰਗ ਦੀ ਜੀਡੀਪੀ ਵਿਚ ਹਿੱਸੇਦਾਰੀ ਵਧਾ ਕੇ ਪੱਚੀ ਫ਼ੀਸਦੀ ਤੱਕ ਪਹੁੰਚਾਉਣ ਦੇ ਟੀਚੇ ਤੋਂ ਪਿੱਛੇ ਹੈ ਡੰਡੀ। 'ਮੇਕ ਇਨ ਇੰਡੀਆ' ਪਹਿਲ ਦਾ ਟੀਚਾ ਦੋ ਹਜ਼ਾਰ ਬਾਈ ਤੱਕ ਮੈਨੂਫੈਕਚਰਿੰਗ ਵਿਚ ਦਸ ਕਰੋੜ ਨੌਕਰੀਆਂ ਦੀ ਸਿਰਜਣਾ ਕਰਨਾ ਸੀ ਡੰਡੀ। ਇਹ ਟੀਚਾ ਪੂਰਾ ਨਹੀਂ ਹੋ ਸਕਿਆ ਡੰਡੀ। ਓਥੇ ਹੀ ਦੋ ਹਜ਼ਾਰ ਤੇਈ ਵਿਚ ਮੈਨੂਫੈਕਚਰਿੰਗ ਵਿਚ ਕੰਮ ਕਰਨ ਵਾਲਿਆਂ ਦੀ ਗਿਣਤੀ ਘਟ ਕੇ ਤਿੰਨ ਪੁਆਇੰਟ ਸਤਵੰਜਾ ਕਰੋੜ ਹੋ ਗਈ ਜਦਕਿ ਦੋ ਹਜ਼ਾਰ ਸਤਾਰਾਂ ਵਿਚ ਇਸ ਖੇਤਰ ਵਿਚ ਕੰਮ ਕਰਨ ਵਾਲਿਆਂ ਦੀ ਗਿਣਤੀ ਪੰਜ ਪੁਆਇੰਟ ਤੇਰਾਂ ਕਰੋੜ ਸੀ ਡੰਡੀ। ਇਸ ਤੋਂ ਇਲਾਵਾ ਦਰਾਮਦਸ਼ੁਦਾ।
ਵਸਤਾਂ 'ਤੇ ਨਿਰਭਰਤਾ ਇੱਕ ਵੱਡਾ ਮੁੱਦਾ ਹੈ। ਡੰਡੀ ਇਸ ਨਾਲ ਸਥਾਨਕ ਉੱਦਮੀਆਂ ਦੀ ਉਤਪਾਦਨ ਲਾਗਤ ਵਧ ਜਾਂਦੀ ਹੈ ਅਤੇ ਉਨ੍ਹਾਂ ਲਈ ਗਲੋਬਲ ਸਪਲਾਈ ਚੇਨ ਦਾ ਹਿੱਸਾ ਬਣਨਾ ਮੁਸ਼ਕਲ ਹੋ ਜਾਂਦਾ ਹੈ। ਡੰਡੀ ਕੇਂਦਰ ਸਰਕਾਰ ਨੇ ਮੈਨੂਫੈਕਚਰਿੰਗ ਨੂੰ ਹੱਲਾਸ਼ੇਰੀ ਦੇਣ ਲਈ ਜ਼ਰੂਰੀ ਪ੍ਰਕਿਰਿਆ ਵਿੱਚ ਸੁਧਾਰ ਅਤੇ ਕਾਰੋਬਾਰ ਵਿੱਚ ਸਰਲਤਾ ਨੂੰ ਬਿਹਤਰ ਬਣਾਉਣ ਲਈ ਕਈ ਕਦਮ ਚੁੱਕੇ ਹਨ। ਡੰਡੀ ਪਰ ਇੱਥੇ ਸੂਬਿਆਂ ਦੀ ਭੂਮਿਕਾ ਅਹਿਮ ਹੋ ਜਾਂਦੀ ਹੈ। ਡੰਡੀ ਭਾਰਤ ਵਿੱਚ ਜ਼ਮੀਨ ਸੂਬਿਆਂ ਦਾ ਵਿਸ਼ਾ ਹੈ। ਡੰਡੀ 'ਮੇਕ ਇਨ ਇੰਡੀਆ' ਦੀ ਸਫਲਤਾ ਕਾਫ਼ੀ ਹੱਦ ਤੱਕ ਇਸ ਗੱਲ 'ਤੇ ਨਿਰਭਰ ਕਰਦੀ ਹੈ ਕਿ ਸੂਬੇ ਇਸ ਵਾਸਤੇ ਜ਼ਰੂਰੀ ਸੁਧਾਰਾਂ ਨੂੰ ਕਿਵੇਂ ਅੱਗੇ ਵਧਾਉਂਦੇ ਹਨ ਅਤੇ ਕਿਹੋ ਜਿਹੀਆਂ ਨੀਤੀਆਂ ਲਾਗੂ ਕਰਦੇ ਹਨ। ਡੰਡੀ ਕਿਰਤ ਸਮਵਰਤੀ ਸੂਚੀ ਵਿੱਚ ਹੈ। ਇਸ ਦਾ ਮਤਲਬ ਹੈ ਕਿ ਕਿਰਤ ਸੁਧਾਰਾਂ ਨੂੰ ਅੱਗੇ ਵਧਾਉਣ ਵਿੱਚ ਕੇਂਦਰ ਤੇ ਸੂਬੇ ਦੋਵਾਂ ਦੀ ਭੂਮਿਕਾ ਹੈ। ਡੰਡੀ ਕਿਰਤ ਸੁਧਾਰ ਸੂਬਾ ਸਰਕਾਰਾਂ ਦੁਆਰਾ ਲਾਗੂ ਕੀਤੇ ਜਾਂਦੇ ਹਨ। ਡੰਡੀ ਮਿਸਾਲ ਵਜੋਂ ਕਈ ਸੂਬਿਆਂ ਵਿੱਚ ਹੁਣ ਵੀ ਭੌਂ ਪ੍ਰਾਪਤੀ ਦੀ ਪ੍ਰਕਿਰਿਆ ਬਹੁਤ ਜਟਿਲ ਹੈ ਅਤੇ ਕਿਰਤ ਕਾਨੂੰਨ ਵੀ ਕਾਫ਼ੀ ਸਖ਼ਤ ਹਨ। ਡੰਡੀ ਇਸ ਨਾਲ ਉੱਦਮੀ ਨਿਵੇਸ਼ ਕਰਨ ਤੋਂ ਝਿਜਕਦੇ ਹਨ ਅਤੇ ਸਨਅਤੀ ਵਿਸਥਾਰ ਸੀਮਤ ਹੈ। ਡੰਡੀ ਸੂਬਿਆਂ ਨੂੰ ਰੈਗੂਲੇਟਰੀ ਫਰੇਮਵਰਕ ਨੂੰ ਸਰਲ ਬਣਾਉਣ ਅਤੇ ਨਿਵੇਸ਼ ਦੇ ਮਾਫ਼ਕ ਨੀਤੀਆਂ ਬਣਾਉਣ 'ਤੇ ਕੰਮ ਕਰਨਾ ਹੋਵੇਗਾ। ਡੰਡੀ।
ਭਾਰਤ ਵਿਚ ਮੈਨੂਫੈਕਚਰਿੰਗ ਦੀਆਂ ਸੰਭਾਵਨਾਵਾਂ ਦਾ ਲਾਹਾ ਚੁੱਕਣ ਲਈ ਅਜਿਹਾ ਕੀਤਾ ਜਾਣਾ ਜ਼ਰੂਰੀ ਹੈ। ਡੰਡੀ ਘੱਟ ਲਾਗਤ ਤੇ ਪੂੰਜੀ ਦੀ ਉਪਲਬਧਤਾ ਵੀ ਬੇਹੱਦ ਘੱਟ ਹੈ। ਡੰਡੀ ਸਟਾਪ।